ਕੀਰਤਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਕਲਿਆਣਪੁਰ ਦੀ ਹੱਦ ਵਿੱਚ ਦੇਰ ਰਾਤ ਪੁਲਿਸ ਨੂੰ ਸੂਚਨਾ ਮਿਲੀ ਕਿ ਇੱਕ ਨੌਜਵਾਨ ਦਾ ਸਰੀਰ ਪਿਆ ਹੋਇਆ ਹੈ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਜਾਂਚ ਪੜਤਾਲ ਕਰਨ ਤੋਂ ਬਾਅਦ ਉਕਤ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਅਣਪਛਾਤੇ ਵਿਅਕਤੀ ਖਿਲਾਫ ਕਤਲ ਦਾ ਮਾਮਲਾ ਦਰਜ ਕਰ ਲਿਆ। ਉਕਤ ਨੌਜਵਾਨ ਦੇ ਭਰਾ ਮਨਜੀਤ ਸਿੰਘ ਨੇ ਦੱਸਿਆ ਕਿ ਉਸ ਦਾ ਭਰਾ ਮਨਿੰਦਰ ਸਿੰਘ ਉਰਫ ਮੰਗੂ ਜੋ ਕਿ ਟੋਲ ਪਲਾਜ਼ਾ ਮੋੜਾ ਵਿਖੇ ਕੰਮ ਕਰਦਾ ਸੀ ਤੇ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਆਪਣੇ ਕੰਮ ਲਈ ਗਿਆ ਹੋਇਆ ਸੀ। ਜਦੋਂ ਦੇਰ ਸ਼ਾਮ ਵਾਪਸ ਨਹੀਂ ਆਇਆ ਤਾਂ ਉਹਨਾਂ ਨੇ ਉਸ ਦੀ ਭਾਲ ਕੀਤੀ ਤਾਂ ਟੋਲ ਪਲਾਜ਼ੇ ਤੋਂ ਪਤਾ ਲੱਗਾ ਕਿ ਉਕਤ ਨੌਜਵਾਨ 8 ਵਜੇ ਦਾ ਆਪਣੇ ਕੰਮ ਤੋਂ ਵਾਪਸ ਜਾ ਚੁੱਕਿਆ ਹੈ। ਜਿਸ ਤੋਂ ਬਾਅਦ ਉਹਨਾਂ ਨੂੰ ਪੁਲਿਸ ਦਾ ਫੋਨ ਆਇਆ ਕਿ ਇੱਕ ਨੌਜਵਾਨ ਦਾ ਮ੍ਰਿਤਕ ਸਰੀਰ ਪਿੰਡ ਕਲਿਆਣਪੁਰ ਦੀ ਹੱਦ ਵਿੱਚ ਪਿਆ ਹੋਇਆ ਹੈ। ਉਹਨਾਂ ਨੇ ਦੱਸਿਆ ਕਿ ਜਦੋਂ ਉਹਨਾਂ ਨੇ ਜਾ ਕੇ ਦੇਖਿਆ ਤਾਂ ਉਹ ਉਸ ਦਾ ਭਰਾ ਸੀ ਤੇ ਉਸ ਦੇ ਗਲ ਵਿੱਚ ਪਰਨਾ ਤੇ ਆ ਹੋਇਆ ਸੀ। ਥਾਣਾ ਸ਼੍ਰੀ ਕੀਰਤਪੁਰ ਸਾਹਿਬ ਦੇ ਤਫਤੀਸ਼ੀਆ ਅਫਸਰ ਬਲਰਾਮ ਨੇ ਦੱਸਿਆ ਕਿ ਬਿਆਨਾਂ ਦੇ ਆਧਾਰ ਤੇ ਕਤਲ ਦਾ ਮਾਮਲਾ ਦਰਜ ਕਰ ਕਰ ਲਿਆ ਗਿਆ ਹੈ ਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਟੋਲ ਪਲਾਜ਼ੇ 'ਤੇ ਕੰਮ ਕਰਦਾ ਤਾ, ਰੋਜ਼ ਦੀ ਤਰ੍ਹਾਂ ਕੰਮ ਜਾਂਦਾ ਤਾ।
ਅੱਛਾ ਜੀ।
ਕੱਲ੍ਹ ਸ਼ਾਮ ਨੂੰ ਘਰ ਆਇਆ ਨਹੀਂ ਹੈਗਾ।
ਠੀਕ ਹੈ ਜੀ।
ਉਸ ਤੋਂ ਬਾਅਦ ਆਪਾਂ ਨੇ ਜਿੱਦਾਂ ਹੀ ਜਾ ਕੇ ਇੱਥੇ ਜਾ ਕੇ ਜਾਣ ਪਛਾਣ ਕੇਸ ਕੀਤੀ, ਇਹਨਾਂ ਪੁੱਛਗਿੱਛ ਕੀਤੀ ਹੈ। ਪੁੱਛਗਿੱਛ ਤੇ ਸਾਨੂੰ ਇਹ ਪਤਾ ਲੱਗਿਆ ਵੀ ਮੁੰਡਾ ਜਿਹੜਾ ਵਾ ਸਾਡੇ ਕੋਲ ਤੇ 8 ਵਜੇ ਤੇ ਚੱਲ ਗਿਆ ਵਾ ਉਹ। ਉਸ ਤੋਂ ਬਾਅਦ ਸਾਨੂੰ ਫਿਰ ਪੁਲਿਸ ਵਾਲਿਆਂ ਦਾ ਕਾਲ ਆਈ ਇੱਦਾਂ ਕਰਕੇ ਕਿ ਜਿਹੜਾ ਲਵਾਰਿਸ ਮੋਟਰਸਾਈਕਲ ਖੜਾ ਵਾ, ਤਾਂ ਉਸ ਤੋਂ ਬਾਅਦ ਕਹਿੰਦੇ ਆ ਕੇ ਤੁਸੀਂ ਪਛਾਣ ਕਰੋ।
ਠੀਕ ਹੈ ਜੀ।
ਅਸੀਂ ਜਦ ਉੱਥੇ ਪਛਾਣ ਕੀਤੀ, ਸਾਡਾ ਬ੍ਰਦਰ ਨਿਕਲਿਆ।
ਕੀ ਕੰਡੀਸ਼ਨ, ਕਿੱਦਾਂ ਮੌਤ ਹੋਈ ਲੱਗਦੀ ਤੁਹਾਨੂੰ?
ਉਹਨਾਂ ਦੇ ਗਲ ਦੇ ਵਿੱਚ ਪਰਨਾ ਪਾਇਆ ਹੋਇਆ ਜੀ।
ਅੱਛਾ ਜੀ।
ਐਂ ਲੱਗਦਾ ਜਿੱਦਾਂ ਗਲ ਘੁੱਟਿਆ ਹੁੰਦਾ ਉਹਨਾਂ ਦਾ।
ਠੀਕ ਹੈ।
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦਾ ਵੀ ਜਿਹੜਾ ਦੋਸ਼ੀ ਹੈਗਾ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਕਿਉਂਕਿ ਸਾਡੇ ਸ਼ਹਿਰ ਦਾ ਤਾਂ ਮਾਹੌਲ ਹੈ ਜਿਹੜਾ ਦਿਨੋਂ ਦਿਨ ਖਰਾਬ ਹੁੰਦਾ ਜਾ ਰਿਹਾ।
ਮੇਰਾ ਨਾਮਲੂਮ ਵਿਅਕਤੀ ਨੇ ਜਿਹਦਾ ਕਤਲ ਕੀਤਾ ਹੈ, ਗਲਾ ਘੁੱਟ ਲਿਆ ਜੀ। ਇਹਦੇ ਵਾਰਸਾਂ ਦੇ ਬਿਆਨਾਂ ਦੇ ਆਧਾਰ ਤੇ ਮੁਕੱਦਮਾ ਦਰਜ ਕਰਤਾ ਨਾਮਲੂਮ ਵਿਅਕਤੀ ਖਿਲਾਫ। ਤਫਤੀਸ਼ ਚੱਲ ਰਹੀ ਹੈ, ਦੌਰਾਨ ਤਫਤੀਸ਼ ਜੋ ਵੀ ਗੱਲ ਸਾਹਮਣੇ ਆਊਗੀ ਉਸ ਕਾਰਵਾਈ ਕੀਤੀ ਜਾਵੇਗੀ।
ਇਹ ਕਿਸ ਕੰਡੀਸ਼ਨ ਦੇ ਵਿੱਚ ਡੈੱਡ ਬੋਡੀ ਮਿਲੀ ਆ, ਕੋਈ ਦੇਖਿਆ ਸੀ?
ਉਹ ਝਾੜੀਆਂ ਪਈ ਦੀ ਡੈੱਡ ਬੋਡੀ ਜੀ ਨਾਲ।
ਅੱਛਾ। ਇਹ ਕਿਵੇਂ ਲੱਗਦਾ, ਕਿਵੇਂ ਹੱਤਿਆ ਕੀਤੀ ਲੱਗਦੀ ਹੈ ਜੀ?
ਮੈਂ ਤਾਂ ਹੁਣ ਪੋਸਟਮਾਰਟਮ ਰਿਪੋਰਟ ਤੇ ਆਉਣ ਤੋਂ ਬਾਅਦ ਹੀ ਪਤਾ ਲੱਗ ਸਕਦਾ ਵੀ ਕੀ ਕੰਡੀਸ਼ਨ ਹੋਈ ਹੈ ਤੇ
ਕੋਈ ਗਲ ਤੇ ਨਿਸ਼ਾਨ ਵੀ ਹੈਗੇ ਤੇ ਜੀ?
ਪਰਨਾ ਬੰਨ੍ਹਿਆ ਹੁੰਦਾ।
ਠੀਕ ਹੈ।